ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ MK channel ਤੇ ਸਵਾਗਤ ਕਰਦੀ ਹਾਂ। ਵਾਹਿਗੁਰੂ ਦੀ ਕਿਰਪਾ ਨਾਲ ਮੈਂ ਵੀ ਠੀਕ ਹਾਂ ਤੇ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਥੋੜਾ ਲੇਟ ਹੋ ਗਿਆ ਵਲੌਗ ਸ਼ੁਰੂ ਕਰਨ ਲਈ, ਕਿਉਂਕਿ ਅਸੀਂ ਆਉਣਾ ਸੀ ਵਾਪਸ ਤੇ ਉਹਦੇ ਵਿੱਚ ਸਾਡੀ ਪੈਕਿੰਗ ਸ਼ੈਕਿੰਗ ਕਰਦਿਆਂ ਸਾਨੂੰ ਟਾਈਮ ਲੱਗ ਗਿਆ। ਚਲੋ ਕੋਈ ਨਾ, ਮਿਲਾਉਂਦੇ ਆ ਤੁਹਾਨੂੰ, ਮਿਲਦੇ ਆ ਨਾਲੇ ਤੇ ਨਾਲੇ ਆਪਦੀ ਫੈਮਿਲੀ ਨਾਲ ਮਿਲਾਵਾਂਗੇ ਤੁਹਾਨੂੰ। ਜੋਤ, ਕਿੱਦਾਂ ਵਾ?
ਵਧੀਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਠੀਕ ਹੋਵੋਗੇ, ਕਿਉਂਕਿ ਅਸੀਂ ਤਾਂ ਆਪਣੇ ਪੰਜਾਬ ਵਾਪਸ ਆਉਣ ਦੀ ਤਿਆਰੀ ਕਰ ਰਹੇ ਸੀ, ਸਾਡੇ ਕੋਲ ਟਾਈਮ ਨਹੀਂ ਲੱਗਾ, ਸੋ ਇਸੇ ਕਰਕੇ ਹੁਣ ਅਸੀਂ ਆਏ ਆ। ਤੁਹਾਨੂੰ ਆਪਣੇ ਪਿੰਡ ਦਿਖਾਵਾਂਗੇ, ਆਪਦੇ ਘਰ ਪਰਿਵਾਰ ਬਾਰੇ ਮਿਲਾਵਾਂਗੇ।
ਜੀ, ਅਸੀਂ ਆ ਗਏ ਆ ਸ਼ਾਹ ਬੋਕਰ। ਤੁਹਾਨੂੰ ਅਸੀਂ
ਦੇਖੋ ਸਾਡਾ ਅੱਡਾ।
ਆਡੀ ਸਾਡੀ ਹੈ ਨਾ, ਬੜੇ ਚਿਰ ਦੀ ਇਹੀ ਕੰਮ ਕਰਦੀ ਏ ਤੇ ਸਾਰਾ ਦਿਨ ਬੈਠਦੀ ਨੀਗੀ।
ਮਿਹਨਤੀ ਹੈ, ਬਹੁਤ ਕੰਮ ਖਿੱਚਦੇ ਵੈਸੇ। ਆਧਾਰ ਕਾਰਡ ਫੋਟੋ ਸਟੇਟ ਕਰਵਾਉਣੀ ਹੋਵੇ, ਪਾਸਪੋਰਟ ਅਪਲਾਈ ਕਰਨਾ ਹੋਵੇ, ਪਾਸਪੋਰਟ ਸਾਈਜ਼ ਫੋਟੋ ਕਿਸੇ ਨੇ ਲੈਣੀ ਹੋਵੇ, ਇੱਥੇ ਆ ਸਕਦਾ ਹੈ।
ਲੈਮੀਨੇਸ਼ਨ।
ਕਿਹੜਾ ਹੈ? ਸਿੱਧੂ ਟੈਲੀਕਾਮ।
ਜੀ ਆ ਮੇਰਾ ਜੀ ਹਸਬੈਂਡ ਹੈ ਜੀ।
ਸਿੱਧੂ ਟੈਲੀ
ਜੀ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ ਜੀ। ਜੀ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਜੀ ਜੀ ਅਜੇ ਸੰਗਦਾ ਏ।
ਚਲੋ ਜੀ, ਸਾਡੇ ਭਾਜੀ ਨੂੰ ਜੀ ਅਜੇ ਥੋੜੀ ਥੋੜੀ ਸੰਗ ਆਉਂਦੀ ਆ। ਚਲੋ ਕੋਈ ਗੱਲ ਨਹੀਂ, ਜਦੋਂ ਸਾਡੇ ਦੀਦੀ ਵਲੌਗ ਬਣਾਉਣ ਸ਼ੁਰੂ ਕਰ ਦੇਣਗੇ ਵਿੱਚ ਭਾਜੀ ਆਪਣੇ ਆਪ ਆ ਜਾਇਆ
ਅਜੇ ਮੈਂ ਘੁੰਡ ਨਹੀਂ ਨਾ ਚੁੱਕਿਆ।
ਅਜੇ ਅਜੇ ਬਈ ਮੇਰੇ ਘਰ ਵਾਲੇ ਦੀ ਮੂੰਹ ਦਿਖਾਈ ਰਹਿੰਦੀ ਹੈ, ਬਾਕੀ ਅੱਧੀ ਕੁ ਵਿਖਾ ਦੀ, ਅੱਧੀ ਕੁ ਘਰੇ ਜਾ ਕੇ ਵਿਖਾਉਣੀ ਆ।
ਕਰਨਗੇ।
50 ਰੁਪਏ ਆਪਾਂ ਕਰ ਲਾਂਗੇ।
ਕੋਈ ਚੱਕਰ ਨਹੀਂ, ਦੇ ਦੋ। ਉਹ ਕਹਿੰਦੀ ਉਵੇਂ ਵੀ ਮੈਂ 50 ਖਾ ਹੀ ਲੈਣੀ ਆ।
ਜੀ ਆਹ ਕੁੜੀ ਨੇ ਸਾਡੀ ਅੱਜ ਹੈਲਪ ਕੀਤੀ, ਸਾਡੇ ਕੋਲ ਪੈਸੇ ਘਟ ਗਏ ਸੀ।
ਜੀ ਸਾਡੇ ਕੋਲ 50 ਰੁਪਏ ਦੀ ਥੋੜ ਸੀ, ਇਹ ਕੁੜੀ ਨੇ ਸਾਡੇ 50 ਰੁਪਏ ਦੇ ਕੇ ਸਾਡੀ ਹੈਲਪ ਕੀਤੀ ਆ, ਇਹਨੂੰ ਵੀ ਸਪੋਰਟ ਕੀਤਾ ਜਾਵੇ।
ਇਹਨੂੰ ਵੀ ਸਪੋਰਟ ਕੀਤਾ ਜਾਵੇ।
ਜੀ ਆਹ ਸਾਡੀ ਦੀਦੀ ਦੇ ਪੇਕਿਆਂ ਦਾ ਘਰ ਆ,
ਪਿੰਡ ਆ,
ਪੇਕਿਆਂ ਦਾ।
ਪੇਕਿਆਂ ਦਾ ਪਿੰਡ ਆ। ਵੇਖ ਲਾ, ਇੱਥੇ ਆਣ ਕੇ ਆਪਣੀ ਜ਼ਬਾਨ ਵੀ ਖੁੱਲ ਗਈ ਤੇ ਫੇਸ ਤੇ ਰੌਣਕ ਵੀ ਆ ਗਈ।
ਸਹੀ ਗੱਲ ਆ।
ਜੀ ਤੁਹਾਨੂੰ ਸਾਡੀ ਯਾਦ ਜੂਦ ਨਹੀਂ ਆਈ?
ਵੇਹਲ ਮਿਲੇਗੀ ਤੇ ਫਿਰ ਹੀ ਆਵੇ।
ਵੇਲ ਮਿਲੇ।
ਟਾਈਮ ਹੀ ਨਹੀਂ ਲੱਗਦਾ। ਮਾਰਚ ਕੱਢ ਕੇ ਆਇਆ, ਨਿਕਲਦਾ ਨਹੀਂ ਬੁੱਢਾ ਤਾਂ ਬਾਹਰ।
ਹੈਂ?
ਬੁੱਢਾ ਬਾਹਰ ਨਿਕਲਦਾ ਨਹੀਂ, ਮਾਰਚ ਪੈਨ ਕਾਰਡ ਅਪਲਾਈ ਕਰਨਾ ਹੈ।
ਅੱਛਾ। ਅਸੀਂ ਆ ਗਏ ਹਾਂ ਜੋਤ ਕੇ ਪਿੰਡ। ਜੋਤ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਕੱਟੇ ਨੂੰ ਵੇਖ ਕੇ ਰੋਣਾ ਆਉਂਦਾ।
ਭਾਜੀ, ਇਹ ਬੋਲਣਾ ਜ਼ਰੂਰੀ ਸੀ, ਅਸੀਂ ਵਲੌਗ ਬਣਾ ਰਹੇ ਹਾਂ।
ਵਲੌਗ 'ਚ ਕਿਹੜਾ ਕੱਟਾ ਆਉਂਦਾ ਨਹੀਂ।
ਤੁਸੀਂ ਕੱਟਾ ਲਿਆ ਕੇ ਛੱਡੋਗੇ ਜਾਪਦਾ।
ਹਾਂ, ਮੈਂ ਵੀ ਆਉਣੀ ਆ।
ਮਰਜ਼ੀ ਕਰ ਲਓ, ਆਪਣਾ ਹੀ ਘਰ।
ਉਹਨੂੰ ਕਰਤਾ ਸ਼ਿਫਟ ਤੇਰੇ ਘਰੇ।
ਸਤਿ ਸ਼੍ਰੀ ਅਕਾਲ। ਬੈਗ ਕੱਢ ਲਈ ਆਪਦਾ ਨਾ। ਮਾਤੇ, ਏ ਮਾਤੇ, ਕਹਾਂ ਪਰ ਏ? ਵਧੀਆ, ਤੁਸੀਂ ਦੱਸੋ? ਸਾਡੀ ਮੰਮੀ ਵਿਚਾਰੀ ਬਿਮਾਰ ਹੋਈ ਪਈ ਹੈ, ਹੈਂ, ਲਾਲ ਰੱਤੀਆਂ ਗੱਲ੍ਹਾਂ ਕੀਤੀਆਂ ਐ। ਐ ਧੀ ਦੀਆਂ ਤੇ ਇੰਗਾ ਇੰਗਾ ਮਾਂ ਨੇ ਵੀ ਕਰ ਛੱਡੀਆਂ ਨੇ। ਕਿਵੇਂ, ਠੀਕ ਹੋ?
ਜੋਤ ਨੂੰ ਛੱਡ ਕੇ ਅਸੀਂ ਤੁਰ ਪਏ ਸੀ। ਰਸਤੇ ਵਿੱਚ ਮੇਰੇ ਪੇਕਿਆਂ ਦਾ ਪਿੰਡ ਸੀਗਾ। ਉੱਥੋਂ ਲੰਘਦੇ ਹੋਏ ਤੇ ਮੈਂ ਆਪਣੇ ਹਸਬੈਂਡ ਨਾਲ ਗੱਲਾਂ ਕਰਦੀ ਹੋਈ ਘਰ ਨੂੰ ਤੁਰ ਪਏ। ਮੈਂ ਉਹਨਾਂ ਨੂੰ ਸਾਰੇ ਹਰਿਆਣੇ ਬਾਰੇ ਦੱਸਦੀ ਸੀ ਕਿ ਉੱਥੇ ਮੈਂ ਕੀ ਸਿੱਖਿਆ, ਅਸੀਂ ਕਿਵੇਂ ਆਉਂਦੇ ਸੀ, ਜਾਂਦੇ ਸੀ, ਕਿਵੇਂ ਰਹੇ ਉੱਥੇ, ਉੱਥੋਂ ਦੇ ਲੋਕ ਕਿੱਦਾਂ ਦੇ ਸੀ। ਅਸੀਂ ਗੱਲਾਂ ਬਾਤਾਂ ਕਰਦੇ ਹੋਏ ਅਸੀਂ ਘਰ ਪਹੁੰਚ ਗਏ। ਆਹ ਸਾਹਮਣੇ ਸਾਡੇ ਘਰ ਦਿਖਦੇ ਨੇ।
ਹਰਿਆਲੀ।
ਮੈਨੂੰ ਬਹੁਤ ਚਾਅ ਸੀ ਘਰ ਆਉਣ ਦਾ ਕਿ ਹਾਂ ਵੀ ਇੰਨੇ ਦਿਨਾਂ ਬਾਅਦ, ਕਿਉਂਕਿ ਮੈਂ ਇੰਨਾ ਟਾਈਮ ਹੋ ਗਿਆ ਕਿਤੇ ਗਈ ਨਹੀਂ ਸੀ, ਰਹੀ ਨਹੀਂ ਸੀ ਇੰਨੇ ਦਿਨ ਨਾ ਮੈਂ ਆਪਣੇ ਪੇਕਿਆਂ ਤੇ। ਫਿਰ ਮੈਨੂੰ ਚਾਅ ਬਹੁਤ ਸੀਗਾ ਕਿ ਹਾਂ ਵੀ ਮੈਂ ਇੰਨੇ ਦਿਨਾਂ ਬਾਅਦ ਘਰ ਆਈ ਹਾਂ। ਨਿੱਕੂ ਨੂੰ ਮਿਲਣ ਦਾ ਵੀ ਬੜਾ ਚਾਅ ਸੀ ਮੈਨੂੰ ਸੀ ਕਿ ਕਿੰਨੇ ਦਿਨ ਹੋ ਗਏ ਨਿੱਕੂ ਨੂੰ ਦੇਖਿਆ ਹੀ ਨਹੀਂ ਚੰਗੀ ਤਰ੍ਹਾਂ, ਕਿਵੇਂ ਰਿਹਾ, ਕਿੱਦਾਂ। ਪਰ ਮੰਮੀ ਦੇ ਹੁੰਦਿਆਂ ਟੈਨਸ਼ਨ ਨਹੀਂ ਸੀ ਹੈਗੀ। ਮੰਮੀ ਨੇ ਬੜਾ ਵਧੀਆ ਘਰ ਸੰਭਾਲਿਆ। ਆਣ ਕੇ ਜਦੋਂ ਦੇਖਿਆ, ਦਿਲ ਖੁਸ਼ ਹੋ ਗਿਆ ਕਿ ਸਾਰਾ ਕੁਝ ਸਾਂਭੀ ਬੈਠੀ ਸੀ। ਨਿੱਕੂ ਨੂੰ, ਆਪਦੇ ਮੁੰਡੇ ਨੂੰ ਵੀ, ਮੇਰੇ ਮੁੰਡੇ ਨੂੰ ਵੀ, ਮੇਰਾ ਘਰ ਵੀ, ਸਾਰਾ ਕੁਝ ਸਾਂਭਿਆ ਹੋਇਆ ਸੀ। ਇੱਥੇ ਹੁਣ ਨਿੱਕੂ ਨੂੰ ਮਿਲਦੇ ਆਂ।
ਮੈਂ ਨਹੀਂ ਖੇਡਦਾ ਕਹਿੰਦਾ, ਕਹਿੰਦਾ ਮੈਂ ਨਹੀਂ ਖੇਡਦਾ। ਡਿੱਗ ਨਾ ਪਈਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਟਿੱਡੀ, ਟਿੱਡੀ।
ਪੁੱਤ, ਉੱਤਰ ਤਾਂ ਲੈਣ ਦੇ ਮੈਨੂੰ ਥੱਲੇ।
ਟਿੱਡੀ, ਮਿੰਟ ਮਾਰੋ, ਮੈਂ ਜਾਣਾ ਛੇਤੀ ਦੁਕਾਨ ਤੇ।
ਮੇਰੇ ਪੁੱਤ ਦੀ ਦਿਲ ਦੀ ਧੜਕਣ ਵੇ, ਮੈਂ ਮਰ ਜਾਂ। ਮੇਰੇ ਪੁੱਤ ਉਧਰੇ ਪਏ ਸੀ ਮੇਰੇ ਕੋਲੋਂ। ਹੈਂ?
ਚੱਲ ਛੱਡੋ, ਹੁਣ ਮੈਨੂੰ ਨਿਕਲ ਲੈਣ ਦਿਓ।
ਮੇਰੇ ਸੋਹਣਾ ਬੱਚਾ।
ਠੀਕ ਆ।
ਹਾਂ, ਸਤਿ ਸ਼੍ਰੀ ਅਕਾਲ ਕਰ ਦੇ ਇੱਧਰ ਵੀ। ਇੱਧਰ ਵੀ। ਚੱਲ ਮੇਰਾ ਪੁੱਤ, ਮਾਵਾਂ ਧੀਆਂ ਨਾਲ। ਬੜਾ, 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 ਬੜਾ ਧੰਨਵਾਦ ਤੇਰੇ।
ਪਾਪਾ।
ਹੋਰ ਵਧੀਆ?
ਹਾਂ, ਠੀਕ ਹੈ।
ਲਓ ਜੀ, ਮੇਰੀ ਸੱਸ ਨੇ ਵੇਖ ਮੇਰਾ ਘਰ ਕਿੱਡਾ ਸੋਹਣਾ ਬਣਾ ਕੇ ਰੱਖਿਆ ਹੋਇਆ।
ਆਹੋ।
ਲਓ ਜੀ, ਵਿਚਾਰੀ ਖੱਪ ਗਈ ਹੈ।
ਸਹੀ ਗੱਲ ਹੈ।
ਚੱਲੀਏ।
ਫਿਰ ਅਸੀਂ ਘਰੋਂ ਤੁਰ ਪਏ ਸੀ ਤੇ ਅਰਮਾਨਦੀਪ ਪੁੱਛ ਰਿਹਾ ਸੀ ਕਿ ਮੰਮਾ, ਵੀਡੀਓ ਕਿੱਦਾਂ ਬਣਾਈ ਦੀ, ਕਿੱਦਾਂ ਕੀ ਕਰੀਦਾ, ਤੇ ਮੈਂ ਉਹਨੂੰ ਦੱਸਦੀ ਪਈ ਸਾਂ ਕਿ ਅਸੀਂ ਬਾਅਦ ਵਿੱਚ ਮੰਮੀ ਹੁਣਾਂ ਕੋਲ ਚੱਲੇ ਸੀ ਕਿ ਮੰਮੀ ਹੁਣਾਂ ਨੂੰ ਵੀ ਮੈਂ ਮਿਲ ਆਵਾਂ। ਅਰਮਾਨਦੀਪ ਨੂੰ ਦੱਸਦਿਆਂ ਦਸਾਉਂਦੇ ਅਸੀਂ ਪਹੁੰਚ ਗਏ।
ਉਧਰ ਨਾ ਜਾ, ਉਧਰ ਦੇਖੀ, ਉਧਰ। ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ। ਹਾਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਸੀਂ ਪਹੁੰਚ ਗਏ ਹਾਂ।
ਸਤਿ ਸ਼੍ਰੀ ਅਕਾਲ।
ਉਹੀ ਗੱਲ ਨਾ, ਸੋਹਣੀ ਜਿਹੀ ਫੋਟੋ ਬਣਾ ਕੇ ਆਪਾਂ ਵੀ।
ਇੰਨਾ ਹੀ ਕਰਿਆ ਚੱਲ।
ਇਹ ਹੁਣ ਅਸੀਂ ਮੰਮੀ ਜੀ ਨੂੰ ਮਿਲ ਰਹੇ ਹਾਂ।
ਹੋਰ ਸੁਣਾਓ?
ਵਧੀਆ ਵਧੀਆ।
ਸਰਜੀਤ ਮੁੜ ਗਿਆ?
ਹਾਂ।
ਲੈ ਮੈਂ ਤਾਂ ਮੰਮੀ, ਮੈਂ ਤਾਂ ਫੜ ਲਾ, ਮੈਂ ਤਾਂ ਗਲਤ ਗੁਲਤ ਹੋ ਗਈ, ਮੈਨੂੰ ਨਾ ਕਿਹਾ।
ਆ ਤੂੰ ਇੱਕ ਹੋਰ ਆ ਪਾਈ।
ਵੱਡੀ ਭਾਬੀ ਜੀ ਨੂੰ ਮਿਲ ਚੁੱਕੇ ਹਾਂ, ਛੋਟੀ ਭਾਬੀ ਜੀ ਪੇਕਿਆਂ ਨੂੰ ਗਏ ਨੇ।
ਫੋਟੋ ਲੈ।
ਆਈ ਨਹੀਂ ਹੋ ਜੇ?
ਆ ਗਈ।
ਇਹ ਮੇਰਾ ਪੋਤੇ।
ਲੈ ਤੁਹਾਡੀਆਂ ਬਾਹਾਂ ਵੀ।
ਲੈ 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 ਮੇਰੇ ਕਾਕੇ।
ਆਜੋ ਜੀ।
ਤੁਰਦਾ ਤੁਰ ਕੇ ਦੱਸ, ਤੁਰ ਕੇ।
ਜਿਸ ਤੂੰ ਦੇਹ ਤਿਸੇ ਕਿਆ ਚਾਰਾ। ਨਾਨਕ ਸੱਚ ਸਵਾਰ ਮਹਾਰਾਸਾ। ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਮ।
ਇਹ ਮੇਰੀ ਚਿੜੀ।
ਨੰਗੀ ਨਾ ਕਰੀ ਫਿਰ।
ਵਧੀਆ, ਸਤਿ ਸ਼੍ਰੀ ਅਕਾਲ। ਹਾਂ, ਤੂੰ ਸੁਣਾ?
ਬਹੁਤ ਵਧੀਆ।
ਮੈਂ ਆਣ ਕੇ ਆਪਦੀ ਸੈਟਿੰਗ ਸਹੀ ਕਰਕੇ ਤੇ।